ਭਾਗਾਂ ਵਾਲਿਓ, ਪੱਚੀ ਦਸੰਬਰ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਦੁਨੀਆ ਭਰ 'ਚ ਪੁੱਛੋ ਕਿ ਕੀ ਹੋਇਆ ਸੀ ਉਦਣ, ਕਾਹਦੀ ਛੁੱਟੀ ਹੈ? ਛੁੱਟੀ ਹੁੰਦੀ ਹੈ ਨਾ ਜੀ, ਤੁਹਾਨੂੰ ਪਤਾ ਉਹ ਕੀ ਕਹਿਣਗੇ। ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਅਸੀਂ ਸਮਾਜ 'ਚ ਰਹਿਣਾ, ਸਾਰਿਆਂ ਨੂੰ ਆਪਣੇ ਦਿਹਾੜੇ ਮੁਬਾਰਕ। ਪਰ ਅਸੀਂ ਆਪਣੇ ਬੱਚਿਆਂ ਨੂੰ, ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ, ਸਭਾ ਸੁਸਾਇਟੀਆਂ ਨੂੰ, ਸਭ ਨੂੰ ਬੇਨਤੀ ਹੈ, ਪੱਚੀ ਦਸੰਬਰ ਨੂੰ ਪਰਿਵਾਰਾਂ ਨੂੰ, ਬੱਚਿਆਂ ਨੂੰ ਹਰ ਗੁਰੂ ਘਰ 'ਚ ਇਕੱਠੇ ਕਰੋ ਤੇ ਦੱਸੋ ਕਿ ਅੱਜ ਦਿਨ ਸਿਰਫ ਟੌਫੀਆਂ ਵੰਡਣ ਦਾ ਨਹੀਂ, ਅੱਜ ਮੇਰੇ ਸਾਹਿਬ ਦੇ ਜਿਗਰ ਦੇ ਟੁਕੜੇ ਨੰਨੇ ਜੇ ਗੁਰੂ ਦੇ ਲਾਲ ਠੰਡੇ ਬੁਰਜ ਵਿੱਚ ਕੈਦ 'ਚ ਪਹੁੰਚੇ ਸੀ ਮਾਂ ਜੀ ਦੇ ਨਾਲ, ਤੇ ਉਸ ਦਿਨ ਨੂੰ ਇੱਕ ਲੇਖੇ ਜੋਖੇ ਵਜੋਂ ਮਨਾਉਣ ਦਾ ਯਤਨ ਕੀਤਾ। ਇੱਕ ਸੁਨੇਹਾ ਦਿੱਤਾ ਸੀ ਠੰਡੇ ਬੁਰਜ ਤੋਂ, ਡੁੱਲੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਉਹ ਲੇਖਾ ਕਰੀਏ। ਜਿੱਥੇ ਜਿੱਥੇ ਵੀ ਤੁਸੀਂ ਹੋ, ਜੋੜਨ ਵਾਸਤੇ ਕੋਈ ਵੀ ਯਤਨ ਕਰੋ, ਤੋੜਨ ਵਾਲੇ ਬਹੁਤ ਨੇ। ਸਾਧ ਸੰਗਤ, ਸਾਰੀ ਕੌਮ 'ਚ ਏਕਤਾ ਇਤਫਾਕ ਆਏ। ਸਾਰਿਆਂ ਦਾ ਬਹੁਤ ਧੰਨਵਾਦ। ਸਰੀਰਾਂ ਕਰਕੇ ਹਾਜ਼ਰੀਆਂ ਭਰਿਓ, ਸੁਰਤਾਂ ਕਰਕੇ ਜੁੜਿਓ। ਇਹ ਦਿਨ, ਇਹ ਇਤਿਹਾਸ ਸਾਡੇ ਅੰਦਰ ਪੱਥਰਾਂ ਨੂੰ ਪਿਘਲਣ ਵਾਸਤੇ ਮਜਬੂਰ ਕਰ ਦੇਗਾ, ਕੋਮਲਤਾ ਆਏਗੀ, ਧਰਮ ਦਾ ਵਾਸਾ ਹੋਏਗਾ। ਬਹੁਤ ਧੰਨਵਾਦ ਸਭ ਦਾ।